ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਕੁਝ ਖਾਸ ਬੇਨਤੀਆਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਸਾਹਿਬੇ ਕਮਾਲ ਸ੍ਰੀ Guru gobind singh ji ਮਹਾਰਾਜ, ਉਹਨਾਂ ਦੁਆਰਾ ਕੀਤੀ ਹੋਈ ਭਵਿੱਖਬਾਣੀ ਕਿ ਕਿਵੇਂ ਹੋਵੇਗਾ 2024 ਦੇ ਵਿੱਚ ਨਰਿੰਦਰ ਮੋਦੀ ਦਾ ਅੰਤ। ਸਾਧ ਸੰਗਤ ਜੀ, ਅਕਸਰ ਹੀ ਆਪਾਂ ਬਾਣੀ ਪੜ੍ਹਦੇ ਹਾਂ, ਚਾਹੇ ਆਪਾਂ ਭਵਿੱਖਬਾਣੀਆਂ ਪੜ੍ਹਦੇ ਹਾਂ ਜੋ 100 ਸਾਖੀ ਦੇ ਵਿੱਚ ਦਰਜ ਨੇ ਸਾਹਿਬੇ ਕਮਾਲ ਸ੍ਰੀ Guru gobind singh ji ਮਹਾਰਾਜ ਨੇ। ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਵੀ ਟੋਡੀ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਨੇ ਇੱਕ ਸ਼ਬਦ ਲਿਖਿਆ ਕਿ ਨਿੰਦਕ ਗੁਰ ਕਿਰਪਾ ਤੇ ਹਟਿਓ, ਪਾਰ ਬ੍ਰਹਮ ਪ੍ਰਭ ਭਏ ਦਿਆਲਾ, ਸ਼ਿਵ ਕੈ ਬਾਣ ਸਿਰ ਕਾਟਿਓ ਰਹਾਉ। ਕਾਲ ਜਾਲ ਜਮ ਜੋ ਨਾ ਸਾਕੈ, ਸੱਚ ਕਾ ਪੰਥਾ ਥਾਟਿਓ, ਖਾਤ ਖਰਚਤ ਕਿਛ ਨਿਖਟਤ ਨਾਹੀ, RAM ਰਤਨ ਧਨ ਖਾਟਿਓ। ਭਸਮਾ ਭੂਤ ਹੋਆ ਖਿਨ ਭੀਤਰ, ਆਪਣਾ ਕੀਆ ਪਾਇਆ, ਆਗਮ ਨਿਗਮ ਕਹੈ ਜਨ ਨਾਨਕ, ਸਭ ਦੇਖੈ ਲੋਗ ਸਬਾਇਆ। ਸਾਧ ਸੰਗਤ ਜੀ, ਬਾਣੀ ਦੇ ਵਿੱਚ ਵੀ ਇਹੀ ਲਿਖਿਆ ਹੈ ਕਿ ਜੋ ਨਿੰਦਕ ਹੈ, ਜੋ ਕਿਸੇ ਦਾ ਮਾੜਾ ਕਰਦਾ ਹੈ, ਕਿਸੇ ਦਾ ਬੁਰਾ ਕਰਦਾ ਹੈ, ਉਸ ਦਾ ਅੰਤ ਹੋਣਾ ਨਿਸ਼ਚਿਤ ਹੈ। ਨਰਿੰਦਰ ਮੋਦੀ ਚਾਹੇ ਕਿੰਨਾ ਹੀ ਉੱਪਰੋਂ ਦਿਖਾਵਾ ਕਰ ਲੇ, ਕਿਸੇ ਵੀ ਸਟੇਟ ਦੇ ਵਿੱਚ ਜਾਂਦਾ ਹੈ, ਉਸੇ ਹੀ ਸਟੇਟ ਦਾ ਪਹਿਰਾਵਾ ਪਾ ਲੈਂਦਾ ਹੈ। ਹੁਣ ਪੰਜਾਬ ਦੇ ਵਿੱਚ ਆਇਆ, ਪੱਗ ਬੰਨ੍ਹ ਕੇ ਆ ਗਿਆ, ਸਟੇਜ ਦੇ ਉੱਪਰ ਭਾਸ਼ਣ ਵੀ ਦਿੱਤਾ ਕਿ ਜੋ ਪੰਜ ਪਿਆਰੇ ਨੇ, ਉਹ ਪੰਜਾਂ ਪਿਆਰਿਆਂ ਦੇ ਵਿੱਚੋਂ ਇੱਕ ਪਿਆਰਾ ਜੋ ਹੈ ਉਹ ਮੇਰਾ ਚਾਚਾ ਲੱਗਦਾ ਹੈ। ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਵਾਇਰਲ ਹੋਈ, ਤੁਸੀਂ ਇਹ ਵੀਡੀਓ ਦੇਖੀ ਵੀ ਹੋਣੀ ਹੈ। ਤੇ ਸਾਧ ਸੰਗਤ ਜੀ, ਹੁਣ ਸਾਹਿਬੇ ਕਮਾਲ ਸ੍ਰੀ Guru gobind singh ji ਮਹਾਰਾਜ, ਉਹਨਾਂ ਦੀ ਭਵਿੱਖਬਾਣੀ ਕੀ ਕਹਿੰਦੀ ਹੈ ਕਿ ਜਿਵੇਂ 1 ਜੂਨ ਨੂੰ ਵੋਟਾਂ ਪੈ ਜਾਣੀਆਂ ਨੇ, ਕਿ ਨਰਿੰਦਰ ਮੋਦੀ ਦਾ ਅੰਤ ਹੋ ਜਾਣਾ ਹੈ। ਤੁਹਾਡੇ ਮਨ ਦੇ ਵਿੱਚ ਇਦਾਂ ਦੇ ਬਹੁਤ ਸਾਰੇ ਸਵਾਲ ਆਉਂਦੇ ਹੋਣੇ ਹੈ। ਤੁਹਾਡੇ ਸਾਰੇ ਹੀ ਸਵਾਲਾਂ ਦਾ ਹੱਲ ਅੱਜ ਦੀ ਇਸ ਵੀਡੀਓ ਦੇ ਵਿੱਚ ਮਿਲੇਗਾ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਿਓ, ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜੇ ਲੋਕ ਅੱਜ ਜਮਦੂਤ ਬਣੇ ਪਏ ਨੇ, ਜਿਹੜੀ ਸਮੇਂ ਦੀ ਸਰਕਾਰ ਹੈ ਕਿੰਨਾ ਅਤਿਆਚਾਰ ਆਪਣੇ ਉੱਪਰ ਕਰ ਰਹੀ ਹੈ, ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕਰ ਰਹੀ। ਬੰਦੀ ਸਿੰਘ ਸਜ਼ਾਵਾਂ ਵੀ ਪੂਰੀਆਂ ਕਰ ਚੁੱਕੇ ਨੇ, ਫੇਰ ਵੀ ਜੇਲ੍ਹਾਂ ਦੇ ਵਿੱਚ ਬੰਦ ਨੇ। ਤੇ ਉਧਰ ਅੱਜ ਹੁਣੇ-ਹੁਣੇ ਅਸੀਂ ਇੱਕ ਖਬਰ ਸੁਣੀ ਕਿ ਜੋ ਡੇਰਾ ਮੁਖੀ ਰਾਮ ਰਹੀਮ ਹੈ ਉਸ ਨੂੰ ਬਰੀ ਕੀਤਾ ਜਾ ਰਿਹਾ ਹੈ। ਤੇ ਸਾਧ ਸੰਗਤ ਜੀ, ਇਹ ਇੱਕ ਦੇਸ਼ ਦੇ ਵਿੱਚ ਦੋ ਦੋ ਕਾਨੂੰਨ ਜਿਹੜੇ ਇਹਨਾਂ ਨੇ ਲਾਗੂ ਕਰ ਰੱਖੇ ਨੇ। ਬੰਦੀ ਸਿੰਘਾਂ ਦੇ ਲਈ ਹੋਰ ਕਾਨੂੰਨ ਹੈ ਤੇ ਪਖੰਡੀ ਸਾਧਾਂ ਦੇ ਲਈ ਹੋਰ ਕਾਨੂੰਨ ਹੈ। ਤੇ ਸਾਧ ਸੰਗਤ ਜੀ, ਜਿਹੜਾ ਸ਼ਖਸ ਕੋਈ ਐਦਾਂ ਦਾ ਕੰਮ ਕਰਦਾ ਹੈ, ਉਸ ਦਾ ਅੰਤ ਹੋਣਾ ਤਾਂ ਲਾਜ਼ਮੀ ਹੈ। ਤੇ ਗੁਰੂ ਮਹਾਰਾਜ ਦੀ ਕਿਰਪਾ ਸਿੱਖ ਸੰਗਤਾਂ ਦੇ ਨਾਲ ਹੈ ਹਮੇਸ਼ਾ, ਤੇ ਸਿਰ ਦੇ ਉੱਪਰ ਹੱਥ ਹੈ ਗੁਰੂ ਸਾਹਿਬ ਦਾ, ਤੇ ਅੰਤ ਤਾਂ ਹੋਣਾ ਲਾਜ਼ਮੀ ਹੈ। ਤੇ ਇਸ ਦੇ ਬਾਰੇ ਤਾਂ ਗੁਰੂ ਸਾਹਿਬ ਨੇ ਭਵਿੱਖਬਾਣੀ ਪਹਿਲਾਂ ਹੀ ਕਰ ਦਿੱਤੀ ਸੀ। ਸਾਧ ਸੰਗਤ ਜੀ, ਸੋਰਠ ਰਾਗ ਦੇ ਵਿੱਚ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਇੱਕ ਤੁਕ ਆਉਂਦੀ ਹੈ ਕਿ ਨਾਲ ਨਾਰਾਇਣ ਮੇਰੈ, ਜਮਦੂਤ ਨ ਆਵੈ ਨੇਰੈ, ਕੰਠ ਲਾਏ ਪ੍ਰਭ ਰਾਖੈ, ਸਤਿਗੁਰ ਕੀ ਸੱਚ ਸਾਖੈ। ਗੁਰ ਪੂਰੈ ਪੂਰੀ ਕੀਤੀ, ਦੁਸ਼ਮਣ ਮਾਰ ਵਿਡਾਰੇ ਸਗਲੇ, ਦਾਸ ਕਿਉ ਸੁਮਤ ਦਿੱਤੀ। ਰਹਾਉ। ਪ੍ਰਭ ਸਗਲੇ ਥਾਨ ਵਸਾਏ, ਮੁਖ ਸਾਂਦ ਫਿਰ ਘਰ ਆਏ, ਨਾਨਕ ਪ੍ਰਭ ਸਰਣਾਏ, ਜਿਨ ਸਗਲੇ ਰੋਗ ਮਿਟਾਏ। ਸਾਧ ਸੰਗਤ ਜੀ, ਜਦੋਂ ਗੁਰੂ ਨਾਲ ਹੈ ਨਾ, ਉਹ ਦੁਸ਼ਮਣ ਨੂੰ ਮਾਰ ਕੇ ਆਪਾਂ ਨੂੰ ਸੁਮੱਤ ਵੀ ਬਖਸ਼ੇਗਾ। ਤੇ ਦੁਸ਼ਮਣ ਕਿਹੜੇ ਨੇ? ਜਿਹੜੇ ਆਪਣੇ ਨਾਲ ਆਪਣੇ ਹੀ ਦੇਸ਼ ਦੇ ਵਿੱਚ ਰਹਿ ਕੇ ਵੈਰ ਕਮਾ ਰਹੇ ਨੇ। ਸਾਧ ਸੰਗਤ ਜੀ, ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ, ਜੋ ਕਿ ਨੌਜਵਾਨਾਂ ਨੂੰ ਸਿੱਖੀ ਸਰੂਪ ਦੇ ਨਾਲ ਜੋੜ ਰਹੇ ਸੀ, ਕਿੰਨੇ ਹੀ ਨੌਜਵਾਨਾਂ ਨੂੰ ਨਸ਼ਿਆਂ ਤੋਂ ਰਹਿਤ ਕਰਵਾਇਆ। ਉਹਨਾਂ ਦੇ ਮਾਪੇ ਅਸੀਸਾਂ ਦਿੰਦੇ ਨੇ ਅੱਜ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਨਾ ਹੁੰਦੇ ਤਾਂ ਅੱਜ ਸਾਡੇ ਬੱਚੇ ਨਸ਼ੇ ਦੀ ਦਲਦਲ ਦੇ ਵਿੱਚੋਂ ਕਦੇ ਵੀ ਨਹੀਂ ਨਿਕਲ ਸਕਦੇ ਸੀ। ਪਰ ਸਰਕਾਰਾਂ ਨੂੰ ਇਹ ਚੀਜ਼ਾਂ ਮਨਜ਼ੂਰ ਹੀ ਨਹੀਂ ਸੀ। ਸਰਕਾਰਾਂ ਇਹ ਚਾਹੁੰਦੀਆਂ ਹੀ ਨਹੀਂ, ਕਿਉਂਕਿ ਇਹਨਾਂ ਦਾ ਤਾਂ ਕਾਰੋਬਾਰ ਹੀ ਨਸ਼ਿਆਂ ਨਾਲ ਚੱਲਦਾ ਹੈ। ਕਿਸਾਨੀ ਅੰਦੋਲਨ ਹੋਇਆ, ਕਿਸਾਨੀ ਅੰਦੋਲਨ ਦੇ ਸਮੇਂ ਕਿੰਨੇ ਆਪਣੇ ਪੰਜਾਬ ਦੇ ਨੌਜਵਾਨ, ਬੀਬੀਆਂ, ਕਿੰਨਿਆਂ ਨੇ ਉੱਥੇ ਸ਼ਹਾਦਤ ਦਿੱਤੀ। ਇਸ ਸ਼ਖਸ ਨੂੰ ਤਰਸ ਆਇਆ, ਅੱਜ ਇਹ ਪੱਗ ਬੰਨ੍ਹ ਕੇ ਪੰਜਾਬ ਦੇ ਵਿੱਚ ਆਉਂਦਾ ਹੈ ਤੇ ਆ ਕੇ ਇਹ ਕਹਿੰਦਾ ਹੈ ਕਿ ਤੁਹਾਡਾ ਮੇਰਾ ਖੂਨ ਦਾ ਰਿਸ਼ਤਾ ਹੈ। ਤੇ ਜਿਹੜਾ ਸਾਡਾ ਖੂਨ ਸਿੰਘੂ ਬਾਰਡਰ ਤੇ, ਸ਼ੰਭੂ ਬਾਰਡਰ ਤੇ, ਟਿੱਕਰੀ ਬਾਰਡਰ ਤੇ ਉੱਥੇ ਡੁੱਲਿਆ, ਉਸ ਖੂਨ ਦਾ ਮੁੱਲ ਤੂੰ ਕਿਵੇਂ ਦੇ ਸਕਦਾ ਹੈ? ਸਾਧ ਸੰਗਤ ਜੀ, ਬਾਣੀ ਦੇ ਵਿੱਚ ਤੁਕ ਆਉਂਦੀ ਹੈ ਕਿ ਮੱਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਸਭ ਤੋਂ ਪਹਿਲਾਂ ਤਾਂ ਕਮੀ ਆਪਣੀ ਵੀ ਹੈ ਕਿ ਆਪਾਂ ਗੁਰੂ ਦੀ ਸੁਣਦੇ ਨਹੀਂ, ਸਿਰਫ ਆਪਾਂ ਮੱਥਾ ਟੇਕਣ ਤੱਕ ਸੀਮਿਤ ਰੱਖ ਰੱਖਿਆ ਹੈ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ। ਕਦੇ ਬੈਠ ਕੇ ਪੜ੍ਹੀਏ, ਸੋਚੀਏ, ਵਿਚਾਰੀਏ ਕਿ ਗੁਰੂ ਸਾਨੂੰ ਕਹਿਣਾ ਕੀ ਚਾਹੁੰਦਾ ਹੈ। ਆਪਾਂ ਹੀ ਪਾਸਾ ਪਲਟ ਸਕਦੇ ਹਾਂ। ਮੋਦੀ ਦਾ ਜੇਕਰ ਅੰਤ ਚਾਹੀਦਾ ਹੈ ਨਾ, ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਅੱਜ ਤੋਂ 500 ਸਾਲ ਪਹਿਲਾਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ japji sahib ਲਿਖ ਦਿੱਤਾ। ਉਸ ਦੇ ਵਿੱਚ ਲਿਖਿਆ, ਮੱਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਆਪਣੇ ਦਿਮਾਗ ਦੇ ਵਿੱਚ ਸਭ ਕੁਝ ਹੈ, ਪਰ ਦਿਮਾਗ ਨੂੰ ਵਰਤਾਂਗੇ ਕਿਵੇਂ? ਦਿਮਾਗ ਨੂੰ ਤਾਂ ਆਪਾਂ ਹੋਰ ਪਾਸੇ ਵਰਤਣਾ, ਦਿਮਾਗ ਦੇ ਵਿੱਚ ਤਾਂ ਆਪਾਂ ਇੱਕ ਦੂਜੇ ਦੇ ਲਈ ਵੈਰ ਵਿਰੋਧ ਰੱਖ ਰੱਖਿਆ ਕਿ ਅਸੀਂ ਉਹਦੇ ਨਾਲ ਲੜ ਪਈਏ। ਏਕਾ ਆਪਣੇ ਵਿੱਚ ਹੈ ਨਹੀਂ, ਇੱਕ ਨਿਸ਼ਾਨ ਸਾਹਿਬ ਥੱਲੇ ਆਪਾਂ ਇਕੱਠੇ ਹੁੰਦੇ ਨਹੀਂ। ਕੋਈ ਡੇਰਿਆਂ ਵੱਲ ਤੁਰਿਆ ਫਿਰਦਾ ਹੈ, ਕੋਈ ਪੀਰਾਂ ਦੀਆਂ ਚੌਂਕੀਆਂ ਭਰਦਾ ਹੈ। ਗੱਲਾਂ ਆਪਾਂ ਕਰਦੇ ਹਾਂ ਖਾਲਸਾ ਰਾਜ ਦੀਆਂ, ਤੇ ਸਾਧ ਸੰਗਤ ਜੀ ਨਚਾਰਾਂ ਦੇ ਮਗਰ ਆਪਾਂ ਲੱਗੇ ਫਿਰਦੇ ਹਾਂ। ਗੱਲ ਕਰੀਏ ਆਪਾਂ ਫਰੀਦਕੋਟ ਦੀ, ਫਰੀਦਕੋਟ ਤੋਂ ਇੱਕ ਤਾਂ ਭਾਈ ਸਰਬਜੀਤ ਸਿੰਘ ਖੜੇ ਹੋਏ ਨੇ, ਉਹ ਕੌਮ ਦੇ ਹੀਰੇ, ਉਹਨਾਂ ਦੇ ਪੁੱਤਰ।
ਬੀਬੀ ਵਿਮਲ ਕੌਰ ਖਾਲਸਾ ਉਹਨਾਂ ਦੇ ਪੁੱਤਰ, ਤੇ ਦੂਜੇ ਪਾਸੇ ਨਚਾਰ ਹੈ ਕਰਮਜੀਤ ਅਨਮੋਲ। ਕਰਮਜੀਤ ਅਨਮੋਲ ਦੇ ਪਿੱਛੇ ਤੁਰੇ ਫਿਰਦੇ ਆ, ਆਪਣੀ ਜ਼ਮੀਰਾਂ ਕਿੱਥੇ ਆ? ਫਿਰ ਆਪਾਂ ਗੱਲ ਕਰਦੇ ਹਾਂ ਜੀ ਖਾਲਸਾ ਰਾਜ ਕਦੋਂ ਆਊਗਾ, ਖਾਲਸਾ ਰਾਜ ਆਵੇਗਾ ਕਿਵੇਂ? ਜਿਹੜੇ ਖਾਲਸਾ ਰਾਜ ਦੇ ਦੁਸ਼ਮਣ ਨੇ ਉਹਨਾਂ ਨੂੰ ਤੁਸੀਂ ਵੋਟਾਂ ਪਾਉਂਦੇ ਹੋ ਤੇ ਫਿਰ ਖਾਲਸਾ ਰਾਜ ਕਿੱਥੋਂ ਭਾਲਦੇ ਹੋ ਤੁਸੀਂ? ਆਪਣੇ ਦਿਮਾਗ ਦੀ ਵਰਤੋਂ ਕਰਨੀ ਪੈਣੀ ਹੈ। 1 ਜੂਨ ਨੂੰ ਵੋਟਾਂ ਆਉਣੀਆਂ, ਆਪਾਂ ਪਾਸਾ ਪਲਟਾ ਸਕਦੇ ਹਾਂ, ਪਾਸਾ ਪਲਟਿਆ ਤਾਂ ਮੋਦੀ ਰਾਜ ਦਾ ਅੰਤ। ਤਾਂ ਜੇਕਰ ਆਪਾਂ ਫਿਰ ਵੀ ਇੰਨੀਆਂ ਸ਼ਹਾਦਤਾਂ ਤੋਂ ਬਾਅਦ ਬੰਦੀ ਸਿੰਘਾਂ ਨੂੰ ਜੇਲ੍ਹਾਂ ਦੇ ਵਿੱਚੋਂ ਬਾਹਰ ਨਹੀਂ ਕੱਢ ਰਹੇ, ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਇੱਕ ਦਿਨ ਦੀ ਵੀ ਪੈਰੋਲ ਨਹੀਂ ਮਿਲੀ, ਭਾਈ ਜਗਤਾਰ ਸਿੰਘ ਤਾਰਾ, ਭਾਈ ਜਗਤਾਰ ਸਿੰਘ ਹਵਾਰਾ, ਸਾਰੇ ਲੋਕ ਜੇਲ੍ਹਾਂ ਦੇ ਵਿੱਚ ਬੰਦ ਨੇ, ਤਾਂ ਫਿਰ ਵੀ ਆਪਾਂ ਬੀਜੇਪੀ ਨੂੰ ਵੋਟਾਂ ਪਾਵਾਂਗੇ ਤਾਂ ਆਪਣੇ ਤੇ ਲਾਹਣਤਾਂ ਨੇ। ਸੋ ਸਾਧ ਸੰਗਤ ਜੀ, ਆਪਾਂ ਨੂੰ ਸੋਚਣਾ ਹੈ, ਵਿਚਾਰਨਾ ਹੈ ਕਿ ਬਾਣੀ ਕੀ ਕਹਿੰਦੀ ਹੈ, ਬਾਣੀ ਦੀ ਗੱਲ ਮੰਨਣੀ ਹੈ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸੋ। ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਗੁਰ ਫਤਿਹ ਪ੍ਰਵਾਨ ਕਰੋ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।